ਹੈਲੋ ਜੀ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਮੈਂ ਬਣਾਉਂਗੀ ਜੀ ਲੂਣ ਵਾਲੇ ਚੌਲ, ਨਮਕੀਨ ਚੌਲ, ਕਿਉਂਕਿ ਨਾ ਅੱਜ ਮਨ ਨਹੀਂ ਸੀ ਕਰ ਰਿਹਾ ਕੁਛ ਵੀ ਸਬਜ਼ੀ ਵਗੈਰਾ ਖਾਣ ਨੂੰ, ਤੇ ਫਿਰ ਮੈਂ ਕਿਹਾ ਚਲੋ ਆਪਾਂ ਬਣਾਉਂਦੇ ਹਾਂ ਲੂਣ ਵਾਲੇ ਚੌਲ। ਤੇ ਮੈਂ ਕੱਟ ਲਿਆ ਸੀ ਉਹਨੂੰ ਕੀ ਕਹੀਦਾ, ਪਿਆਜ਼ ਹੋ ਗਿਆ, ਅਦਰਕ ਹੋ ਗਿਆ, ਟਮਾਟਰ ਹੋ ਗਿਆ, ਤੇ ਜਿਹੜੇ ਚੌਲ ਸੀ ਉਹ ਪਾਣੀ 'ਚ ਧੋ ਕੇ ਭੇਂ ਦਿੱਤੇ ਸੀਗੇ, ਤੇ ਆਲੂ ਵੀ ਕੱਟ ਲਏ ਸੀ। ਇਹ ਵੀ ਮੈਂ ਪਾ ਲਿਆ ਉਹਨੂੰ ਕੀ ਕਹੀਦਾ ਦੇਸੀ ਘਿਓ 'ਚ ਇੱਕ ਕੜਛੀ ਉਹਨੂੰ ਕੀ ਕਹੀਦਾ ਕੁੱਕਰ 'ਚ। ਤੇ ਹੁਣ ਮੈਂ ਜੀ ਸਭ ਤੋਂ ਪਹਿਲਾਂ ਪਾਉਂਗੀ, ਇਹ ਗਰਮ ਹੋ ਗਿਆ, ਸਭ ਤੋਂ ਪਹਿਲਾਂ ਮੈਂ ਪਾਉਂਗੀ ਜੀਰਾ। ਮੇਰਾ ਗਲਾ ਵੀ ਥੋੜ੍ਹਾ ਬੈਠਿਆ ਹੋਇਆ, ਥੋੜ੍ਹਾ ਜੀਰਾ ਪਾਉਂਗੀ। ਜੀਰਾ ਪਾ ਕੇ ਜਦੋਂ ਜੀਰਾ ਉਹ ਥੋੜ੍ਹਾ ਰੋਸਟ ਹੋ ਜਾਊਗਾ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਉਹਨੂੰ ਕੀ ਕਹੀਦਾ ਅਦਰਕ। ਪਾ ਲਿਆ ਜੀ ਆਪਾਂ ਅਦਰਕ। ਅਦਰਕ ਪਾ ਕੇ ਜਦੋਂ ਅਦਰਕ ਉਹਨੂੰ ਕੀ ਕਹੀਦਾ ਉਹ ਥੋੜ੍ਹਾ ਹੋ ਜਾਊਗਾ, ਭੁੱਜ ਜਾਊਗਾ ਥੋੜ੍ਹਾ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਗੰਢੇ। ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਪਿਆਜ਼, ਤੇ ਪਿੰਡਾਂ ਦੇ ਕਹਿਣ ਪਿੰਡਾਂ ਵਾਲਿਆਂ ਦੇ ਕਹਿਣ ਵਾਂਗੂ ਗੰਢੇ। ਗੰਢੇ ਪਾ ਦਈਏ ਆਪਾਂ ਵਿੱਚ। ਗੰਢੇ ਪਾ ਕੇ ਫਿਰ ਜਲਦੀ ਜਿਹੜੇ ਉਹ ਥੋੜ੍ਹੇ ਭੁੱਜ ਜਾਣ, ਤੇ ਇਸ ਲਈ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਚਮਚ ਜਿਹੜਾ ਉਹ ਲੂਣ ਦਾ। ਇਹ ਦੇਖੋ ਜੀ, ਹੁਣ ਪਾਵਾਂਗੇ ਇਹਦੇ ਵਿੱਚ ਲੂਣ। ਨਮਕ, ਸੇਂਧਾ ਨਮਕ ਜਿਹੜਾ ਅਸੀਂ ਉਹ ਯੂਜ਼ ਕਰੀਦਾ। ਤੇ ਵੈਸੇ ਸੇਂਧਾ ਨਮਕ ਅੱਗੇ ਲਿਆਂਦਾ ਸੀ, ਉਹ ਥੋੜ੍ਹਾ ਪਿੰਕ ਪਿੰਕ ਸੀਗਾ, ਪਿੰਕ ਸਾਲਟ। ਇਹ ਵਾਲਾ ਇਸ ਵਾਰ ਜਿਹੜਾ ਲਿਆਂਦਾ ਬਿਲਕੁਲ ਵਾਈਟਿਸ਼ ਆ, ਵਾਈਟ ਆ ਬਿਲਕੁਲ ਇਹ, ਅੱਗੇ ਪਿੰਕ ਦੇ ਕਲਰ ਵਿੱਚ ਹੁੰਦਾ। ਇਹ ਜੀ ਆਪਾਂ ਪਾ ਦਿੱਤਾ ਸੇਂਧਾ ਨਮਕ। ਇਹਦੇ ਨਾਲ ਜਿਹੜੇ ਗੰਢੇ ਆ, ਪਿਆਜ਼ ਆ, ਇਹ ਜਲਦੀ ਥੋੜ੍ਹੇ ਗਲ ਜਾਊਗੇ। ਤੇ ਇਸ ਤੋਂ ਬਾਅਦ ਵਿੱਚ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਮਹਿੰਗੇ ਬਹੁਤ ਆ ਤਾਂ ਮੈਂ ਇੱਕ ਹੀ ਪਾਇਆ, ਉੱਦਾਂ ਤਾਂ ਮੈਂ ਦੋ ਤਿੰਨ ਟਮਾਟਰ, ਤਿੰਨ ਤਿੰਨ ਤਾਂ ਟਮਾਟਰ ਮੈਂ ਪਾ ਹੀ ਦਿੰਦੀ ਹੁੰਦੀ ਚੌਲਾਂ ਵਿੱਚ। ਤੇ ਜਿਹੜੇ ਮੈਂ ਚੌਲ ਲਏ ਆ ਉਹ ਦੋ ਗਲਾਸ ਲਏ ਆ। ਇਹ ਪਾ ਲਏ ਜੀ ਆਪਾਂ ਟਮਾਟਰ। ਹੁਣ ਥੋੜ੍ਹੇ ਜਿਹੇ ਭੁੰਨ ਲਾਂਗੇ ਆਪਾਂ ਟਮਾਟਰ। ਦੇਸੀ ਘਿਓ 'ਚ ਬਹੁਤ ਟੇਸਟੀ ਚੌਲ ਬਣਦੇ ਆ। ਸਰ੍ਹੋਂ ਦੇ ਤੇਲ ਜਾਂ ਡਾਲਡਾ ਘਿਓ 'ਚ ਖਾਣ ਨਾਲੋਂ ਨਾ ਦੇਸੀ ਘਿਓ 'ਚ ਬਣਾਉਣੇ ਚਾਹੀਦੇ ਨਾਲ ਉਹ ਬਾਈ ਬੂਈ ਵੀ ਜਿਹੜੀ ਨਹੀਂ ਹੁੰਦੀ। ਅਤੇ ਇਸ ਬਹਾਨੇ ਨਾਲ ਜਿਹੜਾ ਦੇਸੀ ਘਿਓ ਵੀ ਉਹ ਖਾ ਹੋ ਜਾਂਦਾ, ਉੱਦਾਂ ਖਾ ਵੀ ਨਹੀਂ ਹੁੰਦਾ। ਅਤੇ ਲਓ ਜੀ, ਟਮਾਟਰ ਵੀ ਹੋ ਗਏ ਆ ਥੋੜ੍ਹੇ ਥੋੜ੍ਹੇ, ਕਿਉਂਕਿ ਸੀਟੀ ਲੱਗ ਕੇ ਸਾਰਾ ਕੁਛ ਜਿਹੜਾ ਉਹ ਹੋ ਹੀ ਜਾਣਾ, ਗਲ ਹੀ ਜਾਣੇ ਆ। ਇਸ ਕਰਕੇ ਜ਼ਿਆਦਾ ਨਹੀਂ ਮੈਂ ਕਰਦੀ ਹੁੰਦੀ ਇਹਨਾਂ ਨੂੰ, ਥੋੜ੍ਹਾ ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ ਰੋਸਟ ਜਿਹਾ ਕਰ ਲੈਂਦੀ ਹੁੰਦੀ। ਹੁਣ ਇਹਦੇ ਵਿੱਚ ਪਾ ਦਈਏ ਜੀ ਆਪਾਂ ਆਲੂ। ਸਿਆਲਾਂ ਵਿੱਚ ਚੌਲ ਬਣਾਉਣ ਦਾ ਵਧੀਆ ਬਣਦੇ ਆ, ਕਿਉਂਕਿ ਉਹਦੇ ਵਿੱਚ ਆਪਾਂ ਧਨੀਆ ਵੀ ਪਾ ਲੈਂਦੇ ਹਾਂ, ਮਟਰ ਵੀ ਪਾ ਲੈਂਦੇ ਹਾਂ, ਆਲੂ ਵੀ ਪਾ ਲੈਂਦੇ ਹਾਂ, ਅਤੇ ਬਹੁਤ ਟੇਸਟੀ ਬਣਦੇ ਸਿਆਲਾਂ 'ਚ ਚਾਵਲ। ਇਹ ਪਾ ਲਈਏ ਆਪਾਂ ਆਲੂ। ਆਲੂ ਹੁਣ ਪਾ ਕੇ ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਹਿਲਾ ਦਈਏ। ਇਹ ਆਲੂ ਆਪਾਂ ਜੀ ਥੋੜ੍ਹੇ ਜਿਹੇ ਕਰ ਦਈਏ ਮਿਕਸ ਜਿਹਾ, ਵਿੱਚ ਲੂਣ ਜਿਹੜਾ ਉਹ ਵੀ ਘੁਲ ਜਿਹਾ ਜਾਊਗਾ। ਆਲੂ ਪਾ ਕੇ ਅਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਚੌਲ। ਚੌਲ ਮੈਂ ਤਿੰਨ ਵਾਰੀ ਪਹਿਲਾਂ ਚੰਗੀ ਤਰ੍ਹਾਂ ਪਾਣੀ 'ਚ ਧੋ ਕੇ ਫਿਰ ਇਹਨਾਂ ਨੂੰ ਭੇਂ ਕੇ ਰੱਖ ਦਿੱਤਾ ਸੀ। ਹੁਣ ਆਪਾਂ ਇਹ ਵਾਲਾ ਪਾਣੀ ਵੀ ਡੋਲ੍ਹ ਦਾਂਗੇ ਅਤੇ ਚੌਲ ਜਿਹੜੇ ਉਹ ਪਾ ਲਾਂਗੇ ਕੁੱਕਰ ਦੇ ਵਿੱਚ ਚੌਕੇ 'ਚ। ਮੇਰੀ ਡਾਈਟ 'ਚ ਵੈਸੇ ਵੀ ਜ਼ਿਆਦਾਤਰ ਮੈਂ ਚਾਵਲ ਜਿਹੜੇ ਉਹੀ ਬਣਾਉਂਦੀ ਹਾਂ। ਹੋਰ ਉਹਨੂੰ ਕੀ ਕਹੀਦਾ, ਸਰਦੀਆਂ ਵਿੱਚ ਤਾਂ ਚੌਲ ਜ਼ਿਆਦਾ ਅਦਰਕ ਪਾ ਕੇ ਫਿਰ ਬਣਾਉਂਦੀ ਹੁੰਦੀ ਹਾਂ, ਫਿਰ ਮੈਨੂੰ ਸਹੀ ਉਹ ਪਚ ਜਾਂਦੇ ਜਿੱਦਾਂ। ਅਤੇ ਇਹ ਆਪਾਂ ਪਾ ਲਿਆ ਜੀ ਪਾਣੀ। ਦੋ ਗਲਾਸ ਚੌਲਾਂ ਦੇ ਸੀ ਅਤੇ ਢਾਈ ਗਲਾਸ ਪਾ ਲਏ ਜੀ ਆਪਾਂ ਪਾਣੀ ਦੇ, ਢਾਈ ਗਲਾਸ ਪਾਣੀ ਦੇ ਪਾ ਲਏ। ਅਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਮਾੜਾ ਜਿਹਾ ਜੀ ਆਪਾਂ ਹਿਲਾ ਦਈਏ। ਜਿਹੜਾ ਉਹ ਲੂਣ ਪਾਇਆ ਸੀ ਨਾ ਪਹਿਲਾਂ, ਉਹ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਚੌਲਾਂ 'ਚ ਘੁਲ ਜੇ ਜਾਊਗਾ। ਅਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਮਸਾਲਾ। ਕਈ ਮਸਾਲਾ ਥੋੜ੍ਹਾ ਪਾਉਂਦੇ ਆ, ਪਰ ਮੈਨੂੰ ਜਿੰਨਾ ਚਿਰ ਮਸਾਲਾ ਜ਼ਿਆਦਾ ਨਾ ਹੋਵੇ ਮੈਨੂੰ ਚੌਲ ਚੰਗੇ ਨਹੀਂ ਲੱਗਦੇ। ਜ਼ਿਆਦਾਤਰ ਮਸਾਲਾ ਯੂਜ਼ ਕਰੀਦਾ ਜਿਹੜਾ ਮੈਂ ਸੌਮੇ ਮਸਾਲਾ ਬਣਾਉਂਦੀ ਉਹ, ਪਰ ਉਹ ਖਤਮ ਹੋ ਗਿਆ ਸੀ, ਇਸ ਕਰਕੇ ਮੈਂ ਗਰਮ ਮਸਾਲਾ ਜਿਹੜਾ ਉਹੀ ਪਾ ਦਿੱਤਾ। ਇਹਨੂੰ ਵੀ ਆਪਾਂ ਹੁਣ ਥੋੜ੍ਹਾ ਜਿਹਾ ਹਿਲਾ ਲਈਏ। ਹਿਲਾ ਕੇ ਚਲੋ ਜੀ, ਹੁਣ ਆਪਾਂ ਲਾ ਦਿੱਤਾ ਇਹਦਾ ਢੱਕਣ। ਸੀਟੀ ਵੀ ਆ ਗਈ, ਇੱਕ ਸੀਟੀ ਆ ਗਈ, ਇੱਕ ਸੀਟੀ ਹੋਰ ਆ ਲਵੇ। ਜਦੋਂ ਦੂਜੀ ਸੀਟੀ ਆ ਗਈ ਤਾਂ ਫਿਰ ਕਰ ਦਾਂਗੇ ਆਪਾਂ ਇਹਨੂੰ ਬੰਦ। ਲਓ ਜੀ, ਆ ਗਈ ਸੀਟੀ। ਹੁਣ ਕਰ ਦਈਏ ਜੀ ਆਪਾਂ ਬੰਦ ਅਤੇ ਕਮ ਸੇ ਕਮ ਪੰਦਰਾਂ ਮਿੰਟ ਆਪਾਂ ਪੰਦਰਾਂ ਵੀਹ ਮਿੰਟ ਚੌਲ ਆਪਾਂ ਇੱਦਾਂ ਹੀ ਪਏ ਰਹਿਣ ਦਿੱਤੇ ਅਤੇ ਫਿਰ ਆਪਾਂ ਜੀ ਖੋਲ੍ਹਿਆ ਢੱਕਣ ਕੁੱਕਰ ਦਾ। ਦੇਖ ਲਓ ਕਿੰਨੇ ਸੋਹਣੇ ਚੌਲ ਬਣੇ ਆ, ਖਿਲੇ ਖਿਲੇ ਜਿਹੇ ਬਣਦੇ ਆ ਵੈਸੇ ਵੀ। ਅਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ, ਜਿਹੜਾ ਮਸਾਲਾ ਹੋ ਜਾਵੇ ਚੰਗੀ ਤਰ੍ਹਾਂ ਮਿਕਸ ਚੌਲਾਂ ਨੂੰ। ਫਿਰ ਪਾਵਾਂਗੇ ਪਲੇਟ ਵਿੱਚ ਖਾਣ ਵਾਸਤੇ। ਜਿਹਨੇ ਜਿਹਨੇ ਖਾਣੇ ਆ ਲੂਣ ਵਾਲੇ ਚੌਲ, ਤਾਂ ਤੁਸੀਂ ਵੀ ਖਾ ਸਕਦੇ ਆ। ਮੈਨੂੰ ਲੱਗਦਾ ਚੌਲ ਜਿਹੜੇ ਆ, ਇਹ ਲੂਣ ਵਾਲੇ ਤਾਂ ਤਕਰੀਬਨ ਸਾਰਿਆਂ ਦੀ ਪਹਿਲੀ ਪਸੰਦ ਆ। ਜ਼ਿਆਦਾ ਗਰਮੀ ਵਿੱਚ ਵੀ ਇਹ ਦੁਪਹਿਰਾ ਹੋਵੇ ਤਾਂ ਖਾਧੇ ਜਾਂਦੇ ਆ ਅਤੇ ਸਰਦੀਆਂ ਵਿੱਚ ਵੀ ਇਹਨੂੰ ਕੀ ਕਹੀਦਾ, ਦਹੀਂ ਚੌਲ, ਮਟਰਾਂ ਵਾਲੇ ਚੌਲ ਵਿੱਚ ਧਨੀਆ ਪਾ ਕੇ, ਜੀਰਾ, ਅਦਰਕ, ਟਮਾਟਰ, ਪਿਆਜ਼ ਪਾ ਕੇ ਬਹੁਤ ਹੀ ਟੇਸਟੀ ਬਣਦੇ ਆ। ਇਹ ਜੀ ਆਪਾਂ ਪਾ ਲਈਏ ਚਾਵਲ ਅਤੇ ਹੁਣ ਮੈਂ ਦਊਂਗੀ ਪਹਿਲਾਂ ਨੰਨੂ ਨੂੰ। ਅਤੇ ਪਹਿਲਾਂ ਦੇਖਦੀ, ਮਨਵੀਰ ਗਿਆ ਹੋਇਆ ਸੀ ਆਪਣਾ ਥੋੜ੍ਹਾ ਜਿਹਾ ਯੂਨੀਵਰਸਿਟੀ ਦਾ ਉਹਦੀ ਕਲਾਸ ਦਾ ਕੰਮ ਜਿਹਾ ਸੀਗਾ ਉਹਦੇ ਲਈ, ਜੇ ਉਹ ਆ ਗਿਆ ਹੋਇਆ ਤਾਂ ਫਿਰ ਉਹ ਦੱਸੂ ਕਿੱਦਾਂ ਦੇ ਬਣੇ ਆ, ਅਤੇ ਜੇ ਉਹ ਲੇਟ ਹੁੰਦਾ ਹੋਇਆ ਫਿਰ ਨਹੀਂ। ਲਓ ਜੀ, ਖਾ ਲਓ ਤੁਸੀਂ ਵੀ ਜੀ।